ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਹੱਲਾ ਚੌਥਾ। ਸਤਿਗੁਰ ਸੇਵੀਐ ਆਪਣਾ, ਪਾਈਐ ਨਾਮ ਅਪਾਰ। ਭਉਜਲ ਡੁੱਬਦਿਆਂ ਕੱਢ ਲਏ, ਹਰ ਦਾਤ ਕਰੇ ਦਾਤਾਰ। ਧੰਨ ਧੰਨ ਸੇ ਸ਼ਾਹ ਹੈ, ਜਿਨ ਨਾਮ ਕਹੈ ਵਾਪਾਰ। ਵਣਜਾਰੇ ਸਿੱਖ ਆਵੰਦੇ, ਸ਼ਬਦ ਲੰਘਾਵਣ ਹਾਰ। ਜਨ ਨਾਨਕ ਜਿਨ ਕੋ ਕਿਰਪਾ ਭਈ, ਤਿਨ ਸੇਵਿਆ ਸਿਰਜਣਹਾਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਨੂੰ ਸਭਨਾ ਕੋ ਦੇਖਦਾ, ਜੇਤਾ ਜਗਤ ਸੰਸਾਰ। ਡਿਠੈ ਮੁਕਤ ਨ ਹੋਵਈ, ਜਿਚਰ ਸ਼ਬਦ ਨ ਕਰੈ ਵਿਚਾਰ। ਦਾਸਨ ਦਾਸ ਕੈ ਜਨ ਨਾਨਕ, ਜਿਹਾ ਤੂੰ ਕਰਾਏ ਹੈ ਤੇਹਾ ਹਉ ਕਰੀ ਵਖਿਆਨ। ਸੋ ਗੁਰੂ ਰੂਪ ਗੁਰੂ ਪਿਆਰੇ ਸਾਧ ਸੰਗਤ ਜੀਓ, ਆਓ ਜੋ LadiwarVichar ਚੱਲ ਰਹੀ ਹੈ, ਧੰਨ ਧੰਨ ਗੁਰੂ ਰਾਮਦਾਸ ਜੀ ਦੇ ਮੁਬਾਰਕ ਰਚਨਾ ਤੋਂ ਉਚਾਰਨ ਕੀਤਾ ਹੋਇਆ ਲੜੀਵਾਰ ਦਾ 22 ਨੰਬਰ ਸ਼ਬਦ, ਜੋ ਕਿ ਧੰਨ ਗੁਰੂ ਗ੍ਰੰਥ ਸਾਹਿਬ ਦੇ ਮੁਬਾਰਕ ਅੰਗ 313 ਅੰਗ ਤੇ ਸੁਸ਼ੋਭਿਤ ਹੈ। ਆਓ ਵਿਚਾਰ ਨਾਲ ਜੁੜਨਾ ਕਰੀਏ, ਜੋ ਕਿ ਆਪਾਂ ਕੱਲ ਪ੍ਰਧਾਨ ਪੁਰਖ ਭਾਵ ਬ੍ਰਹਮ ਗਿਆਨੀ ਦੀ ਅਵਸਥਾ ਸਤਿਗੁਰੂ ਪਾਸੋਂ ਸ਼ਰਵਣ ਕੀਤੀ ਸੀ। ਅੱਜ ਉਹ ਬ੍ਰਹਮ ਗਿਆਨੀ ਕਿੰਨਾ ਉੱਚਾ ਹੈ, ਕਿੰਨਾ ਸੁੱਚਾ ਹੈ ਤੇ ਕਿਸ ਤਰ੍ਹਾਂ ਤਰਦਾ ਹੈ ਸੰਸਾਰ 'ਚ, ਉਹ ਦੱਸ ਰਹੇ ਨੇ। ਫਿਰ ਕੱਲ ਨੂੰ ਪੌੜੀ ਦੱਸਣਗੇ, ਪੌੜੀ ਦੇ ਵਿੱਚ ਵੀ ਕਿਹੜੇ ਉਹਨਾਂ ਦੇ ਭਗਤ ਨੇ ਜਿਹੜੇ ਉਹ ਕਿਵੇਂ ਤਰ ਜਾਂਦੇ ਨੇ। ਅੱਜ ਬ੍ਰਹਮ ਗਿਆਨੀ ਦੇ ਤਰਨ ਦੀ ਅਵਸਥਾ ਦੱਸ ਰਹੇ ਨੇ। ਮਹੱਲਾ ਚੌਥਾ, ਚੌਥੇ ਪਾਤਸ਼ਾਹ ਗੁਰੂ ਰਾਮਦਾਸ ਜੀ ਉਚਾਰਨ ਕਰਦੇ ਨੇ। ਸਤਿਗੁਰ ਸੇਵੀਐ ਆਪਣਾ, ਪਾਈਐ ਨਾਮ ਅਦਾ ਅਪਾਰ। ਸਤਿਗੁਰ ਸੇਵੀਐ ਆਪਣਾ, ਐਸੇ ਬ੍ਰਹਮ ਗਿਆਨੀ ਪੁਰਖ, ਐਸੇ ਮਹਾਂਪੁਰਖ ਆਪਣੇ ਸਤਿਗੁਰੂ ਨੂੰ ਸੇਵਦੇ ਨੇ, ਕਿਉਂਕਿ ਸਤਿਗੁਰੂ ਬਿਨਾਂ ਹੋਰ ਕੱਚੀ ਹੈ ਬਾਣੀ, ਬਾਣੀ ਤਾਂ ਕੱਚੀ ਸਤਿਗੁਰੂ ਬਾਝੋਂ ਹੋਰ ਕੱਚੀ ਹੈ ਬਾਣੀ। ਸਤਿਗੁਰੂ ਕੌਣ ਹੈ? ਬਾਣੀ ਗੁਰੂ, ਗੁਰੂ ਹੈ ਬਾਣੀ। ਵਿੱਚ ਬਾਣੀ ਅੰਮ੍ਰਿਤ ਸਾਰੇ, ਗੁਰੂ ਦੀ ਬਾਣੀ ਤੋਂ ਇਲਾਵਾ ਹੋਰ ਕਹਿੰਦੇ ਕੋਈ ਗੁਰੂ ਨਹੀਂ ਹੈ, ਤੇ ਉਹ ਗੁਰੂ ਦੀ ਬਾਣੀ ਤੋਂ ਇਲਾਵਾ ਸਾਰੀ ਕੱਚੀ ਬਾਣੀ ਹੈ, ਉਸ ਤੋਂ ਇਲਾਵਾ ਕੋਈ ਪੱਕੀ ਬਾਣੀ ਨਹੀਂ ਹੈ। ਕਹਿੰਦੇ ਜਿਹੜਾ ਐਸੇ ਸਤਿਗੁਰੂ ਦੀ ਬਾਣੀ ਪੜ੍ਹਦਾ ਹੈ, ਸਤਿਗੁਰੂ ਸੇਵੀਐ ਆਪਣਾ, ਜਿਹਨੇ ਸੇਵ ਲਿਆ, ਜਪਣਾ ਕਰਿਆ, ਪਾਈਐ ਨਾਮ ਅਪਾਰ। ਉਹਨੇ ਅਪਾਰ ਭਾਵ ਜਿਹਦਾ ਕੋਈ ਪਾਰਾਵਾਰ ਨਹੀਂ ਹੈ, ਐਸਾ ਬੇਅੰਤ ਪ੍ਰਮਾਤਮਾ ਨਾਮ ਪਾ ਲਿਆ ਉਹਦਾ। ਉਹ ਨਿਰੰਕਾਰ ਨੂੰ ਜਪਣਾ ਕੀਤਾ, ਉਸ ਨੂੰ ਪਾਣਾ ਕੀਤਾ, ਉਸਦੇ ਖਜ਼ਾਨੇ ਨੂੰ ਪਾ ਲਿਆ, ਐਸਾ ਵੱਡਮੁੱਲਾ ਮਨੁੱਖ ਹੈ, ਐਸਾ ਹੈ।
ਜਿਹਨੇ ਜਪਿਆ ਉਹਨੇ ਪਾਇਆ। ਇਹ ਨਹੀਂ ਜਪਿਆ ਪੜੋਸੀ ਨੇ, ਮਿਲ ਸਾਨੂੰ ਗਿਆ। ਕਿਉਂਕਿ ਜੇ ਫਸਲ ਅਸੀਂ ਬੀਜੀਏ ਤਾਂ ਸਾਡੀ ਫਸਲ ਦੂਜਾ ਵੱਢ ਨਹੀਂ ਸਕਦਾ, ਸਿਰਫ ਅਸੀਂ ਵੱਢ ਸਕਾਂਗੇ। ਇਸੇ ਤਰ੍ਹਾਂ ਕਹਿੰਦੇ ਜ਼ਿੰਦਗੀ 'ਚ ਜੇ ਕੰਡੇ ਤੂੰ ਬੀਜੇ ਨੇ ਤੂੰ ਹੀ ਚੁਗੇਂਗਾ, ਗੁਆਂਢੀ ਨਹੀਂ। ਪਰ ਅਸੀਂ ਸਮਝਦੇ ਹਾਂ ਸ਼ਾਇਦ ਅਸੀਂ ਮਾੜਾ ਕਰੀਏ ਤਾਂ ਦੂਜੇ ਦਾ ਮਾੜਾ ਹੋ ਜਾਏ। ਸਤਿਗੁਰੂ ਕਹਿੰਦੇ ਨਹੀਂ, ਕਹਿੰਦੇ ਜੇ ਤੂੰ ਮਾੜਾ ਕਰੇਗਾ ਤਾਂ ਹੀ ਉਹ ਮਾੜਾ ਹੋਏਗਾ, ਨਹੀਂ ਤਾਂ ਮਾੜਾ ਨਹੀਂ ਹੋਏਗਾ। ਤੇ ਬਾਅਦ ਸਤਿਗੁਰੂ ਤੋਂ ਪੁੱਛਣਾ ਕਰੀਏ, ਸਤਿਗੁਰੂ ਨਾਮ ਪਾ ਲਿਆ ਫਿਰ ਹੋਏਗਾ ਕੀ? ਭਵ ਜਲ ਡੁੱਬਦਿਆਂ ਕੱਢ ਲਏ, ਹਰ ਦਾਤ ਕਰੇ ਦਾਤਾਰ। ਭਵ ਜਲ ਡੁੱਬਦਿਆਂ ਅਜੋ ਸੁਣਾਓ ਸਮੁੰਦਰ ਮੈਂ ਕਿਆ ਜਾਣੋ ਕਿਆ ਹੋਏ। ਬਾਬਾ ਕਬੀਰ ਸਾਹਿਬ ਕਹਿੰਦੇ ਨੇ, ਕਹਿੰਦੇ ਆ ਕਿ ਧਨ ਦੌਲਤ ਪਾ ਲਿਆ ਤੇ ਕਿਤੇ ਨਿਰੰਕਾਰ ਪਾ ਲਿਆ ਤੇ ਕਿਤੇ ਮਾਣ ਨਾ ਕਰਦੀ ਵੀ ਮੈਨੂੰ ਸਭ ਕੁਝ ਮਿਲ ਗਿਆ। ਕਹਿੰਦੇ ਜੇ ਬੇੜੀ ਮਝਧਾਰ ਜਾਂ ਪਤਾ ਨਹੀਂ ਕਦੋਂ ਡੁੱਬ ਜਾਣੀ, ਕੀ ਪਤਾ ਸਿਰੇ ਲੱਗਦੀ ਲੱਗਦੀ ਡੁੱਬ ਜਾਏ। ਜੇ ਬੇੜੀ 'ਚ ਇੱਕ ਛੇਕ ਹੋ ਜਾਏ ਨਾ, ਬੇੜੀ ਪਾਣੀ 'ਚ ਡੁੱਬਦਿਆਂ ਦੇਰ ਨਹੀਂ ਲੱਗਦੀ। ਸਤਿਗੁਰੂ ਕਹਿੰਦੇ ਨੇ ਜੇ ਵਿਕਾਰਾਂ ਰੂਪੀ ਇੱਕ ਵੀ ਛੇਕ ਤੇਰੇ ਮਨ 'ਚ ਪੈ ਗਿਆ, ਤੂੰ ਮਝਧਾਰ 'ਚ ਡੁੱਬਦਿਆਂ ਟਾਈਮ ਨਹੀਂ ਲਾਏਗਾ, ਚਾਹੇ ਸਾਰੀ ਉਮਰ ਬ੍ਰਹਮ ਅਵਸਥਾ ਹੀ ਕਿਉਂ ਨਹੀਂ ਰਹੀ ਹੈ। ਕਿਉਂਕਿ ਖੰਨਿਓ ਤਿੱਖੀ ਵਾਲੋ ਨੇਕੀ, ਏਤ ਮਾਰਗ ਜਾਣਾ ਐਡਾ ਔਖਾ ਮਾਰਗ ਹੈ। ਪਰ ਭਵਜਲ ਡੁੱਬਦਿਆਂ ਕੱਢ ਲਏ, ਡੁੱਬਦੇ ਨੂੰ ਭਵਜਲ ਚੋਂ ਕੱਢ ਲੈਂਦਾ, ਕਿਉਂਕਿ ਛੇਕ ਚੋਂ ਪਾਣੀ ਪੈਂਦਾ ਹੋਵੇ ਨਾ ਬੇੜੀ 'ਚ ਤੇ ਉਹਨੂੰ ਦੱਬ ਲਈਏ, ਕਿਉਂਕਿ ਦੱਬੇਗਾ ਕੌਣ? ਜਿਹਨੂੰ ਅਕਲ ਹੈ, ਜਿਹਨੂੰ ਸੋਝ ਵੀ ਕਿਸ ਤਰ੍ਹਾਂ ਉਹਨੂੰ ਦੱਬਣਾ ਹੈ। ਨਹੀਂ ਤਾਂ ਸਮੁੰਦਰ ਦਾ ਪ੍ਰੈਸ਼ਰ ਹੀ ਪਾਣੀ ਦਾ ਇੰਨਾ ਹੁੰਦਾ ਵੀ ਜਿਹੜਾ ਦੱਬਦਾ ਉਹਨੂੰ ਹੀ ਡੇਗ ਦਿੰਦਾ। ਤੇ ਸਤਿਗੁਰੂ ਕਹਿੰਦੇ ਨੇ ਉਹ ਦੱਬਣਾ ਕਿਵੇਂ, ਉਹ ਸਤਿਗੁਰੂ ਵੀ ਦੱਸਦੇ ਨੇ। ਕਹਿੰਦੇ ਜਦੋਂ ਸੂਝ ਹੋਏਗੀ, ਗਿਆਨ ਹੋਏਗਾ, ਭੌਜਲ ਡੁੱਬਦਿਆਂ ਕੱਢ ਲਏ, ਫਿਰ ਡੁੱਬਦੀ ਬੇੜੀ ਵੀ ਨਿਰੰਕਾਰ ਕੰਢੇ ਲਾ ਦਿੰਦਾ ਹੈ। ਪਰ ਕਦੋਂ? ਹਰ ਦਾਤ ਕਰੇ ਦਾਤਾਰ। ਗੁਰਬਾਣੀ 'ਚ ਦਾਤਾਰ ਵੀ ਹੈ ਤੇ ਦਾਤਾਰ, ਦੋਨਾਂ 'ਚ ਫਰਕ ਹੈ। ਅੱਖਰਾਂ ਦੇ ਅਰਥਾਂ 'ਚ ਵੀ ਫਰਕ ਪੈ ਜਾਂਦਾ ਤੇ ਇੱਥੇ ਤੱਕ ਕਹਿ ਲਈਏ ਮੁਹਾਰਨੀ 'ਚ ਕਾਵਿ ਰੂਪ 'ਚ ਵੀ ਫਰਕ ਪੈ ਜਾਂਦਾ। ਜਿਵੇਂ ਮਿਆ ਤੇ ਮਾਇਆ, ਪਿਆ ਤੇ ਪਾਇਆ, ਲਿਆ ਤੇ ਲਾਇਆ, ਇਸ ਤਰ੍ਹਾਂ ਬਹੁਤ ਫਰਕ ਪੈਂਦਾ ਹੈ। ਤੇ ਸਤਿਗੁਰੂ ਕਹਿੰਦੇ ਨੇ ਭੌਜਲ ਡੁੱਬਦਿਆਂ ਕੱਢ ਲਏ, ਹਰ ਦਾਤ ਕਰੇ ਦਾਤਾਰ। ਕਹਿੰਦੇ ਜਦੋਂ ਦਾਤ ਆਪ ਦਾਤਾ ਦਿੰਦਾ ਹੈ, ਸੋਝੀ ਨਿਰੰਕਾਰ ਖੁਦ ਦਿੰਦਾ ਹੈ, ਫਿਰ ਡੁੱਬਦੀਆਂ ਬੇੜੀਆਂ ਵੀ ਬੰਨੇ ਲਾ ਦਿੰਦਾ ਹੈ। ਕਿਉਂਕਿ ਅਜਾਮਲ ਪਾਪੀ ਜਗ ਜਾਣੈ, ਨਿਮਖ ਮਾਹੇ ਨਿਸਤਾਰਾ, ਇੱਕ ਖਿਨ ਮਾਤਰ ਚ ਨਿਸਤਾਰਾ ਪਾਰ ਉਤਾਰਾ ਕਰ ਦਿੰਦਾ ਹੈ।
ਅਸੀਂ ਸਮਝਦੇ ਸ਼ਾਇਦ ਸਾਡਾ ਪਾਰ ਉਤਾਰਾ ਹੋ ਜਾਂਦਾ। ਨਹੀਂ, ਕਿਸੇ ਦੇ ਕੀਤੇ ਨਹੀਂ ਹੁੰਦਾ। ਬਖਸ਼ਿਸ਼ ਰਹਿਮਤ ਸਤਿਗੁਰੂ ਕਰ ਰਹੇ ਨੇ। ਕਹਿੰਦੇ ਭਾਈ ਦਾਤ ਜਦੋਂ ਦਾਤਾ ਦਿੰਦਾ ਨਾ, ਤੇ ਪਾਰ ਉਤਾਰਾ ਵੀ ਉਹੀ ਲਾਉਂਦਾ ਹੈ। ਧੰਨ ਧੰਨ ਸੇ ਸ਼ਾਹ ਹੈ ਜੇ ਨਾਮ ਕਰਹਿ ਵਾਪਾਰ। ਵਪਾਰ ਨਹੀਂ ਹੈ, ਵਾਪਾਰ। ਕਹਿੰਦੇ ਉਹ ਮਨੁੱਖ ਸ਼ਾਹੂਕਾਰ ਨੇ, ਜਿਨ ਕੈ ਪੱਲੇ ਧਨ ਵਸੈ ਤਿਨ ਕਾ ਨਾਉ ਫਕੀਰ, ਜਿਨ ਕੈ ਪੱਲੇ ਤੂੰ ਵਸੈ ਤੇ ਨਰ ਗੁਣੀ ਗਹੀਰ। ਸਤਿਗੁਰੂ ਜਿਹਦੇ ਪੱਲੇ ਗਿਆਨ ਹੈ ਉਹ ਅਮੀਰ ਹੈ, ਸ਼ਾਹੂਕਾਰ ਹੈ, ਤੇ ਜਿਹਦੇ ਪੱਲੇ ਦੁਨਿਆਵੀ ਧਨ ਹੈ ਉਹ ਗਰੀਬ ਹੈ, ਕੰਗਾਲ ਹੈ। ਕਿਉਂਕਿ ਮਨ ਦੇ ਗਿਆਨ ਨਹੀਂ ਨਾ। ਇਹ ਨਹੀਂ ਕਿਹਾ ਵੀ ਪੈਸੇ ਵਾਲਾ ਗਿਆਨਵਾਨ ਨਹੀਂ ਹੋ ਸਕਦਾ ਜਾਂ ਪੈਸੇ ਵਾਲਾ ਸ਼ਾਹੂਕਾਰ ਨਹੀਂ ਸੱਚਾ ਹੋ ਸਕਦਾ। ਸਤਿਗੁਰੂ ਕਹਿੰਦੇ ਹੋ ਸਕਦਾ, ਪਰ 99%, ਕੋਈ 1% ਕੇਸ ਹੋਏਗਾ ਬਚਿਆ, 99% ਮਾਇਆ ਛਲ ਲੈਂਦੀ ਹੈ। ਉਹ ਤਾਂ ਕਿਰਪਾ ਹੈ ਸਤਿਗੁਰੂ ਦੀ, ਜੇ ਕੋਈ ਹੰਕਾਰ ਤੋਂ ਬਚ ਜਾਏ, ਕੋਈ ਮਾਇਆ ਦੀ ਛੋਹ ਤੋਂ ਬਚ ਜਾਏਗਾ। ਸਤਿਗੁਰੂ ਕਹਿੰਦੇ ਨੇ ਧੰਨ ਧੰਨ ਸੇ ਸ਼ਾਹ ਹੈ ਜੇ ਨਾਮ ਕਰੇ ਵਪਾਰ। ਉਹ ਸ਼ਾਹੂਕਾਰ ਧੰਨਤਾ ਦੇ ਯੋਗ ਨੇ ਜਿਹੜੇ ਨਾਮ ਦਾ ਵਪਾਰ ਕਰਦੇ ਨੇ। ਉਹ ਪੂਜਣ ਯੋਗ ਨੇ ਸ਼ਾਹੂਕਾਰ ਜਿਹੜੇ ਵਪਾਰ ਕਰਦੇ ਨੇ ਸਿਰਫ ਨਾਮ ਦਾ, ਗਿਆਨ ਦਾ, ਨਿਤਨੇਮ ਦਾ। ਪਰ ਅਸੀਂ ਵਪਾਰ ਕਰਦੇ ਹਾਂ ਦੁਨਿਆਵੀ ਦਾ, ਧਨ ਦੌਲਤ ਦਾ, ਐਸ਼ੋ ਆਰਾਮ ਦਾ, ਇੱਥੇ ਤੱਕ ਕਿ ਦੇਹਾਂ ਦਾ ਵੀ ਕਰ ਲੈਂਦੇ ਹਾਂ। ਸਤਿਗੁਰੂ ਕਹਿੰਦੇ ਨੇ ਪਰ ਵਣਜਾਰੇ ਸਿੱਖ ਆਮ ਦੇ ਸ਼ਬਦ ਲੰਘਾਵਣ ਹਾਰ। ਵਣਜਾਰੇ ਜਿਹੜੇ ਵਣਜ ਕਰਨਾ ਜਾਣਦੇ ਨੇ ਉਹੀ ਲੰਘਦੇ ਨੇ ਪਾਰ। ਇਹ ਮਨ ਪਿਆਰਿਆ ਤੂੰ ਸਦਾ ਸੱਚ ਸੰਭਾਲੇ, ਜਿਹੜੇ ਸੱਚੇ ਨੂੰ ਸੰਭਾਲਦੇ ਨੇ ਉਹ ਲੰਘਦੇ ਨੇ ਪਾਰ। ਵਣਜ ਕਰੋ ਵਣਜਾਰਿਓ ਵਖਰ ਲਿਓ ਸੰਭਾਲ, ਤੈਸੀ ਵਸਤ ਸਹੀ ਹੈ ਤੈਸੀ ਨਿਭੈ ਨਾਲ। ਵਣਜ ਕਰਨਾ ਹੈ ਕਹਿੰਦੇ ਨਾਮ ਦਾ ਵਣਜ ਕਰ, ਫਿਰ ਤੂੰ ਧਨਤਾ ਦੇ ਯੋਗ ਸ਼ਾਹੂਕਾਰ ਹੋ ਜਾਏਗਾ। ਸ਼ਾਹੂਕਾਰ ਕਹਿੰਦੇ ਨੇ ਜਿਹੜਾ ਵਪਾਰ ਕਰਨਾ ਜਾਣਦਾ ਹੋਵੇ। ਕਹਿੰਦੇ ਧੰਨਤਾ ਯੋਗ ਹੋ ਜਾਏਗਾ ਤੂੰ, ਕਿਉਂਕਿ ਜੇ ਨਾਮ ਕਰੇ ਵਪਾਰ, ਕੰਡੀਸ਼ਨ ਹੈ, ਉਹ ਧੰਨ ਨੇ ਸ਼ਾਹੂਕਾਰ ਜੇ ਨਾਮ ਕਰੇ ਵਪਾਰ, ਜੇ ਕੋਈ ਨਾਮ ਦਾ ਵਪਾਰ ਕਰਦਾ ਹੈ। ਅੱਜ ਅਸੀਂ ਕਹਿੰਦੇ ਜੀ ਨਾਮ ਦਾ ਵਪਾਰ, ਨਾਮ ਨਹੀਂ ਦੱਸੀਦਾ ਕਿਸੇ ਨੂੰ, ਗੁਰੂ ਨੇ ਨਾਮ ਦਿੱਤਾ ਗੁਰੂ ਬਣ ਜਾਂਦਾ। ਨਹੀਂ, ਸਤਿਗੁਰੂ ਜੇ ਇੰਝ ਸੋਚਦੇ ਤੇ ਸਾਡੇ ਕੋਲ ਗੁਰੂ ਦਾ ਬਾਣੀ ਦਾ ਅਥਾਹ ਸਮੁੰਦਰ ਨਾ ਹੁੰਦਾ।
ਸਤਿਗੁਰੂ ਨੇ ਕਿਹਾ ਇਸ ਜੱਗ 'ਚ ਸਿਰਫ ਕਹਿੰਦੇ ਇੱਕ ਨਿਰੰਕਾਰ ਹੈ, ਹੋਰ ਕੋਈ ਨਹੀਂ ਹੈ। ਅੱਲਾ ਪਾਕੰ ਪਾਕ ਹੈ, ਸ਼ੱਕ ਕਰੋ ਜੇ ਦੂਸਰੋ, ਇੱਕ ਨਿਰੰਕਾਰ ਹੈ, ਉਹਦੀ ਕੁਦਰਤ ਹੈ, ਉਹ ਤੋਂ ਬਿਨਾਂ ਦੁਨੀਆ ਦਾ ਵੀ ਕੋਈ ਗੁਰੂ ਨਹੀਂ ਹੈ, ਇੱਕ ਹੀ ਗੁਰੂ ਨਿਰੰਕਾਰ ਹੈ। ਕਹਿੰਦੇ ਕਿਤੇ ਵੰਡ ਕੇ ਛਕ ਕੇ ਦੇਖ, ਇਹ ਪਿਓ ਦਾਦੇ ਕਾ ਖੋਲ ਡਿਠਾ ਖਜ਼ਾਨਾ, ਤਾਂ ਮੇਰੇ ਮਨ ਭਇਆ ਨਿਧਾਨਾ। ਰਤਨ ਲਾਲ ਜਾ ਕਾ ਕਛੂ ਨ ਮੋਲ, ਭਰੇ ਭੰਡਾਰ ਖੂਟ ਤੋਲ। ਖਾਵੋ ਖਰਚੋ ਰਲ ਮਿਲ ਭਾਈ, ਤੋਟ ਨਾ ਆਵੇ ਵੱਧਦਾ ਜਾਈ, ਵੱਧਦਾ ਰਹੇਗਾ, ਘਟੇਗਾ ਨਹੀਂ। ਇਸੇ ਲਈ ਸਤਿਗੁਰੂ ਬਖਸ਼ਿਸ਼ ਕਰ ਰਹੇ ਨੇ। ਵਣਜਾਰੇ ਸਿੱਖ ਆਮਦੇ ਸ਼ਬਦ ਲੰਘਾਵਣ ਹਾਰ, ਵਣਜ ਕਰਨ ਵਾਲੇ ਵਣਜਾਰੇ ਸਿੱਖ ਆ ਜਾਂਦੇ ਨੇ, ਫਿਰ ਗੁਰੂ ਦਾ ਸ਼ਬਦ ਉਹਨਾਂ ਨੂੰ ਪਾਰ ਉਤਾਰਾ ਕਰਵਾ ਦਿੰਦਾ। ਜਨ ਨਾਨਕ ਜਿਨ ਕੋ ਕਿਰਪਾ ਪਈ, ਤਿਨ ਸੇਵਿਆ ਸਿਰਜਣਹਾਰ। ਪਰ ਜਨ ਨਾਨਕ ਭਾਵ ਦਾਸ ਨਾਨਕ ਕਹਿੰਦਾ, ਗੁਰੂ ਰਾਮਦਾਸ ਜੀ ਕਹਿੰਦੇ ਨੇ, ਦਾਸ ਨਾਨਕ ਕਹਿੰਦਾ ਜਿਨ ਕੋ ਕਿਰਪਾ ਭਈ, ਪਰ ਬਖਸ਼ਿਸ਼ ਜਿਸ ਤੇ ਹੋ ਗਈ, ਤਿਨ ਸੇਵਿਆ ਸਿਰਜਣਹਾਰ, ਉਹੀ ਸਿਰਜਣਹਾਰ ਨੂੰ ਸੇਵ ਸਕਦਾ। ਅਸੀਂ ਲੈ ਜਾਂਗੇ ਪੱਖ ਜੀ, ਸਾਡੇ ਤੇ ਤਾਂ ਕਿਰਪਾ ਨਹੀਂ ਹੋਈ, ਅਸੀਂ ਸੇਵਣਾ ਨਹੀਂ। ਉਦਮ ਕਰਿੰਦਿਆਂ ਜੀ ਉਹ ਕਮਾਉਂਦਿਆਂ ਸੁੱਖ ਭੁੰਜ, ਕਹਿੰਦੇ ਉਦਮ ਤਾਂ ਕਰ, ਕਿਰਪਾ ਜ਼ਰੂਰ ਹੋਏਗੀ। ਬੱਚਾ ਬਿਲਕਦਾ ਹੈ, ਬਿਲਕਦਾ ਬਿਲਕਦਾ ਰਹਿ ਜਾਂਦਾ ਹੈ ਮਾਂ ਦੇ ਦੁੱਧ ਤੋਂ, ਪਰ ਮਾਂ ਅਖੀਰ ਨੂੰ ਪਤੀਜ ਜਾਂਦੀ ਹੈ ਬੱਚੇ ਦੇ ਪਿਆਰ 'ਚ, ਬੱਚੇ ਨੂੰ ਦੁੱਧ ਦੇ ਦਿੰਦੀ ਹੈ, ਪਿਲਾ ਦਿੰਦੀ ਹੈ। ਇਸੇ ਤਰ੍ਹਾਂ ਸਤਿਗੁਰੂ ਕਹਿੰਦੇ ਨੇ ਜੇ ਤੈਨੂੰ ਵਣਜ ਕਰਨਾ ਆ ਗਿਆ ਤੇ ਕਿਰਪਾ ਸਤਿਗੁਰੂ ਦੀ ਮਿਹਰ ਰਹਿਮਤ ਮੰਗ, ਕਿਰਪਾ ਮੰਗ, ਮੰਗਦਿਆਂ ਮੰਗਦਿਆਂ ਇੱਕ ਦਿਨ ਸਤਿਗੁਰੂ ਤਰੁੱਠ ਜ਼ਰੂਰ ਜਾਏਗਾ। ਬਸ ਤੇਰਾ ਇਮਤਿਹਾਨ ਲੈਂਦਾ ਹੈ, ਜਿਵੇਂ ਮਾਂ ਪੁੱਤ ਦਾ ਲੈਂਦੀ ਹੈ, ਪਿਓ ਪੁੱਤ ਦਾ ਲੈਂਦਾ ਹੈ, ਇਸ ਤਰ੍ਹਾਂ ਸਤਿਗੁਰੂ ਵੀ ਤੇਰਾ ਇਮਤਿਹਾਨ ਲੈਂਦਾ ਹੈ। ਕਹਿੰਦੇ ਤਿਨ ਸੇਵਿਆ ਸਿਰਜਣਹਾਰ, ਜਿਹਦੇ ਤੇ ਕਿਰਪਾ ਹੋਏਗੀ ਜਪ ਉਹੀ ਸਕੇਗਾ। ਇਹਦਾ ਮਤਲਬ ਇਹ ਨਹੀਂ ਲੈਣਾ ਜੀ ਅਸੀਂ ਨਹੀਂ ਜਪ ਸਕਦੇ। ਕਹਿੰਦੇ ਉੱਦਮ ਤਾਂ ਕਰ, ਜਪਣ ਦੀ ਕੋਸ਼ਿਸ਼ ਕਰ, ਢੀਠ ਹੋ ਕੇ ਜਪ। ਐ ਨਹੀਂ ਕਹਿ ਲਈਏ ਨਾ ਸਾਡੇ ਘਰ ਦੇ ਬੂਹੇ ਤੇ ਕੋਈ ਆ ਜਾਏ, ਕੋਈ ਮੰਗਤਾ ਢੀਠ ਹੋ ਕੇ ਬਹਿ ਜਾਏ, ਅਸੀਂ ਖੀਜੇ ਦੇਈਏ ਚਾਹੇ ਜਿਵੇਂ ਮਰਜ਼ੀ ਦੇਈਏ, ਉਹਨੂੰ ਕੁਝ ਨਾ ਕੁਝ ਦੇ ਕੇ ਤੋਰਦੇ ਹਾਂ ਵੀ ਜਾ ਬਈ ਚੱਲ, ਚੱਲਦਾ ਬਣ, ਤੁਰਦਾ ਬਣ। ਤੇ ਸਤਿਗੁਰੂ ਕਹਿੰਦੇ ਨੇ ਜਦੋਂ ਇਹ ਅਵਸਥਾਵਾਂ ਨੇ, ਜਦੋਂ ਸਤਿਗੁਰੂ ਦੇ ਦਰ ਤੇ ਢੀਠ ਹੋ ਕੇ ਬਹਿ ਗਏ, ਤੈਨੂੰ ਦਾਤਾਂ ਦੇਗਾ ਵੀ ਚੱਲ ਦਾਤਾਂ ਲੈ ਕੇ ਤੁਰਦਾ ਬਣ। ਜੇ ਫਿਰ ਵੀ ਢੀਠ ਹੋ ਕੇ ਬਹਿ ਗਏ, ਤੈਨੂੰ ਰਿੱਧੀਆਂ ਸਿੱਧੀਆਂ ਦੇਗਾ, ਲੈ ਵੀ ਤੁਰਦਾ ਬਣ। ਫਿਰ ਵੀ ਜੇ ਢੀਠ ਹੋ ਕੇ ਬਹਿ ਗਏ, ਤੈਨੂੰ ਬ੍ਰਹਮ ਅਵਸਥਾ ਦੇਗਾ, ਤੁਰਦਾ ਬਣ। ਪਰ ਜੇ ਫਿਰ ਵੀ ਢੀਠ ਹੋ ਕੇ ਬਹਿ ਗਏ, ਫਿਰ ਸਤਿਗੁਰੂ ਆਪਣੇ ਨਾਲ ਮਿਲਾ ਲਏਗਾ, ਆਪਣਾ ਰੂਪ ਬਣਾ ਲਏਗਾ। ਹੁਣ ਅਸੀਂ ਕਿਹੜੀ ਅਵਸਥਾ ਚਾਹੁੰਦੇ ਹਾਂ, ਕਿਹੜੀ ਸਟੇਜ? ਤਿੰਨ ਸਟੇਜਾਂ ਨੇ ਸਤਿਗੁਰੂ ਤੱਕ ਪਹੁੰਚਣ ਦੀਆਂ, ਨਿਰੰਕਾਰ ਤੱਕ ਪਹੁੰਚਣ ਦੀਆਂ। ਤਿੰਨੋਂ ਦੀਆਂ ਤਿੰਨੋਂ ਸਟੇਜਾਂ ਪਾਰ ਕਰਕੇ ਚੌਥਾ ਪੜਾਅ ਹੈ।
ਪਹਿਲਾ ਮਰਨ ਕਬੂਲ ਜੀਵਨ ਕੀ ਛੱਡ ਆਸ, ਹੋ ਸਭਨਾ ਕੀ ਰੇਨ ਕਰ ਤਉ ਆਓ ਹਮਾਰੇ ਪਾਸ। ਕਹਿੰਦੇ ਜਦੋਂ ਮਨ ਦੀਆਂ ਇੱਛਾਵਾਂ ਪੂਰਨ ਹੋ ਗਈਆਂ, ਹੋਣ ਲੱਗ ਗਈਆਂ, ਫਿਰ ਉਹ ਸਟੇਜ ਛੱਡ ਦੇਗਾ। ਜੇ ਢੀਠ ਹੋ ਕੇ ਬਹਿ ਗਿਆ, ਫਿਰ ਸਤਿਗੁਰੂ ਰਿੱਧੀਆਂ ਸਿੱਧੀਆਂ ਵੀ ਦੇ ਦੇਗਾ। ਰਿੱਧੀਆਂ ਸਿੱਧੀਆਂ ਤੋਂ ਪਾਰ ਹੋ ਗਿਆ, ਫਿਰ ਸਤਿਗੁਰੂ ਬ੍ਰਹਮ ਅਵਸਥਾ 'ਚ ਵੀ ਲੈ ਜਾਏਗਾ। ਜੇ ਉਹਦੇ 'ਚ ਵੀ ਢੀਠ ਹੋ ਕੇ ਨਾਮ ਜਪਦਾ ਰਿਹਾ, ਫਿਰ ਕਹਿੰਦੇ ਆਪਣਾ ਰੂਪ ਬਣਾ ਲੇਗਾ ਅਖੀਰ ਨੂੰ। ਹੁਣ ਅਸੀਂ ਦੇਖ ਲਈਏ ਅਸੀਂ ਕਿਹੜੀ ਸਟੇਜ ਤੇ ਅਟਕਣਾ ਹੈ, ਕਿਉਂਕਿ ਇਹ ਤਿੰਨੋਂ ਦੇ ਤਿੰਨੋਂ ਸਟੇਜ ਸਤਿਗੁਰੂ ਨੇ ਮਾਇਆ ਦੇ ਕਹੇ ਨੇ। ਕਹਿੰਦੇ ਜਿਹੜਾ ਤਿੰਨ ਸਟੇਜਾਂ ਪਾਰ ਕਰ ਗਿਆ, ਚੌਥੀ ਨਿਰੰਕਾਰ ਨਾਲ ਇੱਕ ਮਿੱਕ ਹੋਣ ਦੀ ਗੱਲ ਹੈ, ਜਿਹੜੀ ਕਿ ਬਾਬਾ ਦੀਪ ਸਿੰਘ ਇੱਕ ਮਿੱਕ ਹੋ ਗਏ ਸਨ, ਭਾਈ ਮਣੀ ਸਿੰਘ ਜੀ, ਭਾਈ ਤਾਰੂ ਸਿੰਘ ਜੀ, ਭਾਈ ਕਨ੍ਹਈਆ ਜੀ, ਸਭ ਨਿਰੰਕਾਰ ਨਾਲ ਇੱਕ ਮਿੱਕ ਹੋ ਕੇ ਉਹਦਾ ਰੂਪ ਬਣ ਗਏ ਸਨ। ਫਿਰ ਇਹੀ ਕਿਹਾ ਸੀ, ਸਤਿਗੁਰੂ ਜਿੱਥੇ ਦੇਖਦਾ ਤੇਰਾ ਰੂਪ ਅਕਾਲ ਪੁਰਖ ਦਾ ਵਸਦਾ ਰੂਪ ਦਿਖਦਾ, ਮੈਂ ਦੇਖਾਂ ਕੀ ਕਰਾਂ ਕੀ, ਮੈਨੂੰ ਇਹ ਦੱਸ। ਸੋ ਗੁਰੂ ਪਿਆਰੀ ਸਾਧ ਸੰਗਤ ਜੀਓ, ਮੇਰੇ ਸਤਿਗੁਰੂ ਕਿਰਪਾ ਕਰ, ਜਿਸ ਤੇ ਕਿਰਪਾ ਕਰਦਾ ਨਾਮ ਉਹੀ ਜਪਦਾ। ਮੇਰੇ ਤੇ ਨਚੀਜ਼ ਤੇ ਵੀ ਕਿਰਪਾ ਕਰਦੇ, ਦਾਸ ਨਾਨਕ ਤੇ ਵੀ ਕਿਰਪਾ ਕਰਦੇ, ਮੈਂ ਤੇਰਾ ਨਾਮ ਜਪਾਂ, ਹਰ ਵੇਲੇ ਤੈਨੂੰ ਧਿਆਨ ਕਰਾਂ। ਸੋ ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀਓ, ਇੰਨੀਆਂ ਕੁ ਬੇਨਤੀਆਂ ਕਰਦਾ ਖਿਮਾ ਦਾ ਜਾਚਕ। ਜੇ ਕੋਈ ਗੱਲ ਚੰਗੀ ਲੱਗੀ ਹੋਵੇ, ਧੰਨ ਗੁਰੂ ਰਾਮਦਾਸ ਦੇ ਗੁਰੂ ਨਾਨਕ ਸਾਹਿਬ ਦੇ ਦਰਬਾਰ ਦੀ ਜਾਣ ਕੇ ਪੱਲੇ ਬੰਨ੍ਹਣਾ, ਅਮਲ ਕਰਨਾ, ਜ਼ਿੰਦਗੀ 'ਚ ਕਮਾਉਣਾ, ਵੱਧ ਘੱਟ ਬੋਲੇ ਦਾਸ ਦਾ ਨਾਲ ਚਿਤਾਰਦੇ ਹੋਏ ਸਾਧ ਸੰਗਤ ਦਿਓ ਸੀਸ ਕਰੋ ਅਰਦਾਸ, ਅੱਗੇ ਤੋਂ ਕਥਾ ਵਿਚਾਰਾਂ ਕਰਨ ਦੀ ਜਾਚ ਆ ਜਾਵੇ। ਗੱਜ ਵੱਜ ਕੇ fateh ਦਾ ਜਵਾਬ fateh 'ਚ ਦਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ fateh.